ਸਿੱਧੂ ਦਾ ਫੈਨ ਆ ਤੂੰ?
ਹਾਂ, ਪੱਕਾ ਫੈਨ ਹੈ।
ਅੱਛਾ, ਪੱਕਾ ਫੈਨ ਹੈ।
ਹਾਂ।
ਕਿੰਨੇ ਚਿਰ ਤੋਂ ਸੁਣਦਾ ਸਿੱਧੂ ਨੂੰ? ਕੀ ਕਿਹੜਾ ਗਾਣਾ ਆਉਂਦਾ?
ਮੈਨੂੰ ਉੱਚੀਆਂ ਦੀ ਗੱਲਾਂ ਤੇਰੇ ਯਾਰ ਨਹੀਂ ਆਉਂਦਾ।
ਅੱਛਾ, ਸੁਣਾ।
ਲਾਈਕ ਕਰਦੇ ਉੱਚੀਆਂ ਨੀ ਗੱਲਾਂ ਤੇਰੇ ਯਾਰ ਨੀਆਂ।
ਹੂੰ। ਅੱਛਾ।
ਜਦੋਂ ਸ- ਸਿੱਧੂ ਦੇ ਅਟੈਕ ਹੋਏ ਸੀ, ਉਹ ਜੀਪ ਤੋਂ ਹੀ ਹੋਏ ਸੀ।
ਅੱਛਾ।
ਜਦੋਂ ਮੈਂ ਉਹਦੀ ਸਮਾਧੀ 'ਤੇ ਗਿਆ, ਮੈਂ ਮੈਂ ਉਹਦੀ ਸ਼ੋਪ ਦੇਖੀ।
ਹੂੰ। ਅੱਛਾ। ਕਿਹੜਾ ਟਰੈਕਟਰ ਹੈ?
ਹਾਂ, ਉਨਾਹਠ ਗਿਆਰਾਂ। ਉਹਦੇ ਕੋਲ ਜਿਵੇਂ ਉਹਦੇ ਕੋਲ ਡਬਲ ਫੋਰਡ ਹੈ, ਇੱਕ ਹੈਗਾ ਰੈੱਡ ਵਾਲਾ, ਜਿਵੇਂ ਦੋ ਫੋਰਡ ਹੈ, ਉਹ ਵੀ ਫੋਰਡ ਹੈ, ਉਹ ਵੀ ਫੋਰਡ ਹੈ, ਆਹ ਡਬਲ ਉਨਾਹਠ ਗਿਆਰਾਂ।
ਹੂੰ। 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 ਅੱਛਾ।
ਇੱਕ ਕੀ ਮੈਂ ਮੂਸੇ ਦੀ ਹਵੇਲੀ 'ਚ ਜਾਣਾ।
ਅੱਛਾ।
ਨਾਲ ਆਪਣਾ ਇੱਥੇ ਬਾਈ ਮਿਲ, ਅੱਜ ਮੈਂ ਆਪਣੇ ਬਾਈ ਦੇਖਣਾ ਸੀ, ਉਹਦੇ ਕੋਲ ਹੈਗਾ ਮੋਟਰ।
ਅੱਛਾ। ਅੱਛਾ। ਸਤਿ ਸ਼੍ਰੀ ਅਕਾਲ ਦੋਸਤੋ, ਐਫ ਓ ਪੀ ਨਿਊਜ਼ ਦੇਖ ਰਹੇ ਹੋ ਤੇ ਮੈਂ ਪਰਮਦੀਪ ਰਾਣਾ। ਸਿੱਧੂ ਚਾਹੇ ਆਪ ਚਲਾ ਗਿਆ, ਪਰ ਛੋਟੇ-ਛੋਟੇ ਬੱਚਿਆਂ ਦੇ ਵਿੱਚ ਆਪਣਾ ਜਿਹੜਾ ਕਹਿ ਸਕਦੇ ਹਾਂ ਅਸਰ ਛੱਡ ਗਿਆ। ਛੋਟੇ-ਛੋਟੇ ਫੈਨ ਨੇ ਸਿੱਧੂ ਮੂਸੇ ਵਾਲੇ ਦੇ। ਤੇ ਆਹ ਦੇਖੋ ਤੁਸੀਂ ਟਰੈਕਟਰ ਸਿੱਧੂ ਮੂਸੇ ਵਾਲੇ ਦਾ ਉਨਾਹਠ ਗਿਆਰਾਂ, ਤੇ ਇੱਕ ਛੋਟਾ ਜਿਹਾ ਫੈਨ ਮਿਲ ਗਿਆ ਸਾਨੂੰ, ਗੱਲਾਂ ਸੁਣਾ ਰਿਹਾ ਸੀਗਾ ਘਰਦਿਆਂ ਨੂੰ ਤੇ ਗੱਲਾਂ ਬੜੀਆਂ ਦਿਲਚਸਪ ਨੇ ਇਹਦੇ ਕੋਲੇ। ਕਹਿੰਦਾ ਵੀ ਸਿੱਧੂ ਤੇ ਅਟੈਕ ਹੋਇਆ, ਉਹ ਥਾਰ ਨੂੰ ਦੇਖ ਦੇਖ ਕੇ ਗੱਲਾਂ ਕਰ ਰਿਹਾ। ਗੱਲਬਾਤ ਕਰਦੇ ਆ। ਕੀ ਨਾਮ ਹੈ?
ਫਰੀਦ ਸਿੰਘ।
ਫਰੀਦ ਸਿੰਘ, ਪਹਿਲਾਂ ਤਾਂ ਐਂ ਵੀ ਸਿੱਧੂ ਨੂੰ, ਸਿੱਧੂ ਦਾ ਫੈਨ ਆ ਤੂੰ?
ਹਾਂ, ਪੱਕਾ ਫੈਨ ਹੈ।
ਅੱਛਾ, ਪੱਕਾ ਫੈਨ ਹੈ।
ਹਾਂ।
ਕਿੰਨੇ ਚਿਰ ਤੋਂ ਸੁਣਦਾ ਸਿੱਧੂ ਨੂੰ? ਕੀ ਕਿਹੜਾ ਗਾਣਾ ਆਉਂਦਾ?
ਮੈਨੂੰ ਉੱਚੀਆਂ ਦੀ ਗੱਲਾਂ ਤੇਰੇ ਯਾਰ ਨਹੀਂ ਆਉਂਦਾ।
ਅੱਛਾ, ਸੁਣਾ ਕੇ ਦਿਖਾ ਦੇ ਫਿਰ।
ਫਲਾਈ ਕਰਦੇ ਉੱਚੀਆਂ ਨੀ ਗੱਲਾਂ ਤੇਰੇ ਯਾਰ ਨੀਆਂ।
ਹੂੰ। ਅੱਛਾ ਅੱਛਾ, ਤੂੰ ਆਪਣੇ ਡੈਡੀ ਨੂੰ ਕੀ ਦੱਸ ਰਿਹਾ ਸੀਗਾ ਟਰੈਕਟਰ ਬਾਰੇ? ਕੀ ਦੱਸ ਰਿਹਾ ਸੀਗਾ ਵੀ ਸਿੱਧੂ ਦੇ ਵਹੀਕਲ ਨੇ ਇਹ?
ਜਦੋਂ ਸ- ਸਿੱਧੂ ਦੇ ਅਟੈਕ ਹੋਏ ਸੀ, ਉਹ ਜੀਪ ਤੋਂ ਹੀ ਹੋਏ ਸੀ।
ਅੱਛਾ।
ਜਦੋਂ ਮੈਂ ਉਹਦੀ ਸਮਾਧੀ 'ਤੇ ਗਿਆ, ਮੈਂ ਮੈਂ ਉਹਦੀ ਸ਼ੋਪ ਦੇਖੀ।
ਹੂੰ। ਅੱਛਾ।
ਪਰ ਜਦੋਂ ਮੈਂ ਜਦੋਂ ਜਦੋਂ ਉਹਦਾ ਕੱਲ੍ਹ ਫੰਕਸ਼ਨ ਹੈ, ਮੈਂ ਬਸ ਦੇਖ ਹੀ ਰਿਹਾ ਸੀ ਕਿ ਉਹਦਾ ਸਮਾਧੀ, ਮੈਂ ਦੇਖ ਲਿਆ ਕਿ ਉਹ ਉਹ ਇਸ ਜੀਪ ਤੋਂ ਅਟੈਕ ਹੋਇਆ।
ਹੂੰ। ਹੂੰ। ਹੂੰ।
ਮੈਂ ਕੁੱਤੇ ਵੀ ਦੇਖ ਲਏ ਇਹਦੇ, ਬਹੁਤ ਤਗੜੇ ਆ।
ਅੱਛਾ।
ਮੈਂ ਉਹਦੀ ਹਾਲੈਂਡ ਵੀ ਦੇਖ ਲਿਆ, ਗੱਡੀ ਵੀ ਦੇਖ ਲਈ, ਮੈਂ ਉਹਦੀ ਜੀਪ ਵੀ ਦੇਖ ਲਈ ਜਿਵੇਂ ਗ੍ਰੀਨ ਵਾਲੀ।
ਹੂੰ। ਹੂੰ। ਅੱਛਾ, ਆ ਆ ਕਿਹੜਾ ਟਰੈਕਟਰ ਹੈ?
ਹਾਂ, ਉਨਾਹਠ ਗਿਆਰਾਂ। ਉਹਦੇ ਕੋਲ ਜਿਵੇਂ ਉਹਦੇ ਕੋਲ ਡਬਲ ਫੋਰਡ ਹੈ, ਇੱਕ ਹੈਗਾ ਰੈੱਡ ਵਾਲਾ, ਜਿਵੇਂ ਦੋ ਫੋਰਡ ਹੈ, ਉਹ ਵੀ ਫੋਰਡ ਹੈ, ਉਹ ਵੀ ਫੋਰਡ ਹੈ, ਆਹ ਡਬਲ ਉਨਾਹਠ ਗਿਆਰਾਂ।
ਹੂੰ। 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 ਅੱਛਾ।
ਇੱਕ ਹੀ ਸੇਮ ਹੈ, ਸਟੇਰਿੰਗ ਸਟੇਰਿੰਗ ਵੀਲ ਸੇਮ ਨਹੀਂ ਹੈ।
ਹੂੰ।
ਚੇਨ ਤਾਂ ਹੈਗੀ ਉਹਦੇ ਵਿੱਚ, ਪਰ ਇਹਦੇ ਵਿੱਚ ਵੀ ਚੇਨ ਹੈ।
ਹੂੰ। ਅੱਛਾ।
ਅੱਛਾ, ਕਿਹਦੇ ਨਾਲ ਆਇਆ ਤੂੰ ਇੱਥੇ?
ਇੱਥੇ ਪਾਪਾ ਨਾਲ ਨਾਲ ਬੇਬੇ ਨਾਲ।
ਅੱਛਾ, ਕੀ ਕਹਿ ਕੇ ਲਿਆਏ ਸੀ ਇਹਨਾਂ ਨੂੰ?
ਕਿ ਮੈਂ ਮੂਸੇ ਦੀ ਹਵੇਲੀ 'ਚ ਜਾਣਾ, ਨਾਲ ਆਪਣਾ ਇੱਥੇ ਬਾਈ ਮਿਲ, ਅੱਜ ਮੈਂ ਆਪਣੇ ਬਾਈ ਦੇਖਣਾ ਸੀ, ਉਹਦੇ ਕੋਲ ਹੈਗਾ ਮੋਟਰ।
ਅੱਛਾ। ਅੱਛਾ। ਅੱਛਾ, ਦੇਖ ਲਿਆ ਬਾਈ?
ਹਾਂ, ਬਾਈ ਤਾਂ ਦੇਖ ਲਿਆ।
ਹੂੰ।
ਉਹ ਬਾਈ ਨੂੰ ਜਾਣਦਾ ਨਹੀਂ, ਪਰ ਮੈਂ ਆਪਣੇ ਪਾਪਾ ਨੂੰ ਦੱਸਦਾ ਕਿ ਕੌਣ ਸਾ ਬਾਈ ਹੈ ਇੰਟਰਵਿਊ ਤੇ।
ਹੂੰ। ਅੱਛਾ। ਅੱਛਾ।
ਮੈਂ ਦੇਖਦਾ ਇੱਕ ਨਿਊਜ਼ ਵੀ ਸਾਰੇ ਮੰਨਦੇ, ਉਹ ਐਵੇਂ ਨਿਊਜ਼ ਭੇਜਦੇ ਹੈ।
ਹੂੰ। ਹੂੰ। ਅੱਛਾ ਅੱਛਾ, ਸ- ਅ, ਸਿੱਧੂ ਯਾਦ ਆਉਂਦਾ ਤੈਨੂੰ?
ਉਸ ਆਉਂਦਾ ਜਦੋਂ ਮਰਿਆ ਸੀ ਨਾ, ਜਦੋਂ ਜਦੋਂ ਮੈਂ ਪੈਦਾ ਨਹੀਂ ਹੋਈ ਸੀ, ਜਦੋਂ ਜਦੋਂ ਮਰਿਆ, ਪਰ ਉਹਦੀ ਡੈਥ ਤੋਂ ਬਾਅਦ ਉਹਦੇ ਉਹਨੇ ਪੋਸਟਰ ਲਾਈ ਸੀ, ਜਿਵੇਂ ਇੱਕ ਟਰਾਲੀ ਬਣਾਈ ਉਹਨੇ ਉਹਨੇ ਇੱਕ ਗੱਡੀ 'ਤੇ ਆਹ ਸਾਰਾ ਕੁਛ ਲਾਈ ਸੀ।
ਹੂੰ। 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 ਅੱਛਾ।
ਜਦੋਂ ਉਹਦੇ ਪੁੱਤ ਹੈਗੇ ਨਾ, ਹੁਣ ਵੀ ਸੁਣਦਾ।
ਸੁਣਦਾ ਗੀਤ ਉਹਦੇ ਹੁਣ ਵੀ? ਅੱਛਾ।
ਮੈਂ ਤਾਂ ਮੈਂ ਜਿੱਦ ਕਰਕੇ ਨਹੀਂ ਲਾਇਆ, ਬਸ ਐਵੇਂ ਬੋਲ ਕੇ ਲਾਇਆ।
ਘਰੇ ਜਿੱਦ ਕਰਕੇ ਲੈ? ਹੂੰ। ਹੂੰ।
ਅੱਜ ਮਾਨਸਾ ਜਾਣਾ ਸੀ ਇੱਕ ਦੋਸਤ ਨੂੰ ਮਿਲਣ, ਫਿਰ ਕਿਹਾ ਸੀ ਕਿ ਉਹ ਤੋਂ ਪਹਿਲੇ ਮੈਨੂੰ ਹਵੇਲੀ ਦਿਖਾ ਦਿਓ।
ਅੱਛਾ। ਅੱਛਾ, ਹਵੇਲੀ ਦੇਖਣ ਦਾ ਚਾਅ ਸੀ ਹੈਂ? ਦੇਖ ਲਈ ਹਵੇਲੀ?
ਹਾਂ ਹਾਂ ਹਵੇਲੀ ਦੇਖ ਲਈ, ਇੱਕਦਮ ਇੱਕ ਨੰਬਰ ਦੀ।
ਕਿਵੇਂ ਲੱਗੀ ਬਾਈ? ਅੱਛਾ।
ਮੈਂ ਵਲੋਗਾਂ 'ਚ ਵੀ ਦੇਖੀ ਹਵੇਲੀ, ਪਰ ਮੈਂ ਟਰੈਕਟਰ 'ਤੇ ਬਹਿਣ ਦੀ ਸ਼ੌਂਕ ਕਰਦਾ।
ਅੱਛਾ। ਅੱਛਾ, ਟਰੈਕਟਰ ਵਧੀਆ ਲੱਗਦਾ ਤੈਨੂੰ?
ਟਰੈਕਟਰ ਵਧੀਆ ਲੱਗਦਾ ਇਹਦਾ ਮੈਨੂੰ, ਇੰਨਾ ਪੱਕਾ ਮੋਡੀਫਾਈਡ ਚਾਹੀਦਾ ਸੀ।
ਹੂੰ। ਅੱਛਾ।
ਇਕੱਲੇ ਆ ਚਾਹੀਦਾ ਨਹੀਂ ਹੈ, ਇਕੱਲੇ ਆ ਵੀ ਚਾਹੀਦਾ, ਨਾਲ ਉਹਦਾ ਟਾਇਰ ਵੀ ਚਾਹੀਏ।
ਹੂੰ। ਅੱਛਾ, ਇਹ ਵੀ ਚਾਹੀਦਾ ਹੈ।
ਉਹਦੇ ਟਾਇਰ
ਅੱਛਾ, ਜੇ ਤੈਨੂੰ ਟਰੈਕਟਰ ਕੋਈ ਬਣਾਉਣਾ ਪਵੇ, ਤੈਨੂੰ ਚਾਹੀਦਾ ਹੋਵੇ ਤਾਂ ਕਿਹੋ ਜਿਹਾ ਟਰੈਕਟਰ ਚਾਹੀ ਲਏਗਾ?
ਉਨਾਹਠ ਗਿਆਰਾਂ ਇਹਦੇ ਨਾਲ ਦਾ,
ਇਹਦੇ ਨਾਲ ਦਾ ਹੀ? ਅੱਛਾ, ਸਿੱਧੂ ਨਾਲ ਦਾ ਟਰੈਕਟਰ ਚਲਾਏਗਾ?
ਸਿੱਧੂ ਨਾਲ ਦਾ।
ਅੱਛਾ, ਹੋਰ ਗਾਣਾ ਆਉਂਦਾ ਕੋਈ ਸਿੱਧੂ ਦਾ?
ਨਾ, ਕੋਈ ਵੀ ਨਹੀਂ ਆਉਂਦਾ।
ਕਿਹੜਾ? ਅੱਛਾ, ਹੋਰ ਨਹੀਂ ਆਉਂਦਾ। ਉੱਚੀਆਂ ਨੇ ਗੱਲਾਂ ਸੁਣਾ ਦੇ ਫਿਰ।
ਉਹ ਤਾਂ ਸੁਣਾ ਵੀ ਦਿਆ ਉਹਨੇ, ਉਹਨੇ ਸੁਣਾਇਆ ਸੀ।
ਹੂੰ। ਅੱਛਾ, ਦੁਬਾਰਾ ਸੁਣਾ ਦੇ।
ਫਲਾਈ ਕਰਦੇ ਉੱਚੀਆਂ ਨੀ ਗੱਲਾਂ ਤੇਰੇ ਯਾਰ ਨੀਆਂ।
ਹੂੰ। ਅੱਛਾ, ਟਰੈਕਟਰ ਇਹੀ ਲਏਗਾ ਇਹਦੇ ਨਾਲ ਦਾ ਜਮਾ?
ਹਾਂ, ਐ ਐ ਹੀ ਲੂੰਗਾ।
ਅੱਛਾ, ਸਿੱਧੂ ਦੀ ਵੀਡੀਓ ਦੇਖਦਾ ਹੁੰਦਾ ਸੀ ਤੂੰ ਖੇਤਾਂ ਵਾਲੀਆਂ?
ਹਾਂ, ਖੇਤਾਂ ਵਾਲੀ ਵੀਡੀਓ ਦੇਖਦੇ, ਗਾਣੇ ਦੇਖਦਾ, ਵਲੋਗਰ ਦੇਖਦਾ।
ਹੂੰ। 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 ਹੂੰ।
ਪਤਾ ਹੈ, ਮੇਰਾ ਦੋਸਤ ਆ ਸਨੀ, ਉਹ ਸਾਰੇ ਪੂਰਾ ਵਲੋਗਰ ਫੈਨ ਹੈ। ਉਹਦੇ ਕੋਲ ਐਪ ਉਹਦੇ ਕੋਲ ਐਪਲ ਦਾ ਫੋਨ ਹੈ।
ਅੱਛਾ। ਹੂੰ।
ਤੇ ਮੈਂ
ਅੱਛਾ ਅੱਛਾ, ਸਿ- ਸਿੱਧੂ ਦੇ ਟਰੈਕਟਰ ਤੇ ਬੈਠ ਕੇ ਕਿਵੇਂ ਲੱਗ ਰਿਹਾ ਤੈਨੂੰ? ਵਧੀਆ।
ਬਿਲਕੁਲ ਇੱਕ ਵਧੀਆ। ਮੈਂ ਉਹਦੀ ਗੱਡੀ ਵਿੱਚ ਬਹਿ ਕੇ ਦੇਖ ਲਈ ਸੀ, ਗ੍ਰੀਨ ਜੀਪ।
ਅੱਛਾ, ਸਾਰੇ ਸਾਰੇ ਵਹੀਕਲ ਦੇਖ ਲਏ?
ਸਾਰੇ ਵਹੀਕਲ ਮੈਂ ਦੇਖ ਲਿਆ, ਆਹ ਟਰੈਕਟਰ।
ਅੱਛਾ, ਇਹ- ਇਹਦੇ ਇਹਦੇ ਫਾਦਰ ਵੀ ਨੇ ਸਾਡੇ ਨਾਲ। ਦੇਖੋ ਵੀ ਛੋਟੇ ਛੋਟੇ ਬੱਚਿਆਂ ਦੇ ਵਿੱਚ ਕਰੇਜ਼ ਕਿੰਨਾ ਛੱਡ ਗਿਆ ਸਿੱਧੂ। ਕਹਿੰਦਾ ਵੀ ਟਰੈਕਟਰ ਲੈਣਾ ਤਾਂ ਇ- ਇਸੇ ਤਰ੍ਹਾਂ ਦਾ ਲੈਣਾ ਹੈ, ਇਸੇ ਤਰ੍ਹਾਂ ਮੋਡੀਫਾਈ ਕਰਾਉਣਾ ਹੈ, ਕਹਿੰਦਾ ਸਟੀਅਰਿੰਗ ਉਹੋ ਜਿਹਾ ਹੋਣਾ ਚਾਹੀਦਾ, ਟਾਇਰ ਉਹੋ ਜਿਹੇ ਹੋਣੇ ਚਾਹੀਦੇ ਆ। ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਅ, ਬੱਚਾ ਕਿੰਨ ਅ, ਸਿੱਧੂ ਦੇ ਗੀਤ ਸੁਣਦਾ, ਕਿੰਨਾ ਕੁ ਫੈਨ ਹੈ ਫਿਰ ਇਹ?
ਬਾਈ ਜੀ, ਫੈਨ ਦਾ ਤਾਂ ਤੁਹਾਨੂੰ ਇਹ ਦੱਸ ਸਕਦੇ ਆ ਕਿ ਇਹ ਜੰਮਿਆ ਮੋਹਾਲੀ ਸ਼ਹਿਰ ਦਾ, ਮਾਨਸਾ ਕਦੇ ਕਦਾਈ ਆਉਣਾ ਹੁੰਦਾ ਸਾਡਾ।
ਹੂੰ। ਹੂੰ। ਅੱਛਾ।
ਤੇ ਇਹਨੂੰ ਟਰੈਕਟਰਾਂ ਦਾ ਸਾਰਾ ਗਿਆਨ ਸਾਰੇ ਦੱਸ ਦਿੰਦਾ, ਉਨਾਹਠ ਗਿਆਰਾਂ ਕਿਹੜਾ, ਸਭ ਦਾ ਸ਼ੌਂਕ।
ਹੂੰ।
ਇਹ ਬਸ ਫਿਰ ਇਹ ਬਲੌਗ ਦੇਖਦਾ ਇਹਦੇ, ਜਿਹੜੇ ਕੋਈ ਮੁੰਡੇ ਬਣਾਉਂਦੇ ਹਵੇਲੀ ਦੇ ਬਲੌਗ, ਤੇ ਫਿਰ ਬੜੇ ਮਾਣ ਨਾਲ ਦੱਸਦਾ ਕਿ ਸਾਡੇ ਸ਼ਹਿਰ ਤੋਂ ਸੀ ਸਿੱਧੂ ਮੂਸੇ ਵਾਲਾ ਬਾਈ।
ਅੱਛਾ, ਬਲੌਗ ਦੇਖ। ਹੂੰ ਹੂੰ। ਹੂੰ।
ਸੋ ਉਹ ਬੰਦਾ ਇਹੋ ਜਿਹੀਆਂ ਮੈਮਰੀਆਂ ਛੱਡ ਗਿਆ ਐਡਾ, ਉਹ ਹਜੇ ਵੀ ਜਿਉਂਦਾ।
ਹੂੰ
ਤੁਸੀਂ ਦੇਖੋ ਇੰਨੇ ਦੇ ਜਵਾਕਾਂ ਨੂੰ ਇਹਦੇ ਜਨਮ ਦੇ ਇਹ ਮੈਨੂੰ ਹੋਸ਼ ਨਹੀਂ ਸੀ ਇਹਨਾਂ ਨੂੰ।
ਹੂੰ ਹੂੰ ਇਹ ਕਹਿੰਦਾ ਟਰੈਕਟਰ ਲੈਣਾ ਇਹਦੇ ਨਾਲ ਦਾ, ਕਹਿੰਦਾ ਟਰੈਕਟਰ ਲੈਣਾ ਹੈ।
ਹਾਂ, ਟਰੈਕਟਰ ਲੈਣਾ, ਖੇਤੀ ਕਰਨੀ ਹੈ, ਕਿ ਉਹ ਆਪਣੀਆਂ ਰੂਟਸ ਨਾਲ ਜੋੜ ਗਿਆ।
ਹੂੰ
ਜਿਹੜੇ ਬੱਚੇ ਸ਼ਹਿਰਾਂ ਜੰਮੇ ਨੇ ਉਹ ਅੱਜ ਇੰਨੇ ਇੰਟਰਸਟ ਨੇ, ਉਹ ਕਹਿੰਦੇ ਖੇਤੀ ਕਰਨੀ ਹੈ।
ਹਾਂ
ਕਿ ਉਹ ਉਹ ਐਡਾ ਵੱਡਾ ਕਲਾਕਾਰ ਹੋ ਕੇ ਨਾ ਚੰਡੀਗੜ੍ਹ ਗਿਆ ਨਾ ਬੰਬੇ ਗਿਆ, ਆਪਦੇ ਪਿੰਡੋਂ ਰਹਿ ਕੇ ਸਾਰਾ ਕੁਝ ਉਹਨੇ ਲੋਕਾਂ ਨੂੰ ਦੱਸਿਆ ਕਿ ਆਪਦੀ ਮਿੱਟੀ ਨਾਲ ਜੁੜ ਕੇ ਰਹਿ ਜਾ ਸਕਦਾ।
ਹੂੰ ਬਿਲਕੁਲ। ਹੂੰ
ਤੋ ਇਹ ਪ੍ਰਾਈਮ ਐਗਜ਼ਾਮਪਲ ਹੈ, ਇਹ ਸਾਡੇ ਬੱਚਿਆਂ ਨੂੰ ਜੋੜ ਰਿਹਾ।
ਤਾਂ ਕਹਿ ਸਕਦੇ ਹਾਂ ਵੀ ਬਹੁਤ ਕੁਝ ਸਿਖਾ ਕੇ ਗਿਆ ਸਿੱਧੂ, ਹਨਾ? ਜਿਵੇਂ ਛੋਟੇ ਛੋਟੇ ਬੱਚੇ ਉਸ ਦੀ ਰਾਹ ਤੇ ਚੱਲ ਰਹੇ ਨੇ, ਤਾਂ ਕਿਤੇ ਨਾ ਕਿਤੇ ਅ, ਜਿਵੇਂ ਸਿੱਧਾ ਸਾਦਾ ਆਪ ਰਹਿੰਦਾ ਸੀ, ਉਸੇ ਤਰ੍ਹਾਂ ਸਾਰਿਆਂ ਨੂੰ ਸਿਖਾ ਵੀ ਗਿਆ।
ਜੀ ਜੀ ਹਾਂ, ਆਪਣੀ ਉਹ ਕਹਿੰਦੇ ਨਾ ਵੀ ਆਪਣੀ ਰੂਟਸ ਨਾਲ, ਆਪਣੀ ਜੜ੍ਹਾਂ ਨਾਲ ਜੋੜ ਗਿਆ।
ਹੂੰ
ਨਹੀਂ ਅਸੀਂ, ਮੈਂ ਖੁਦ ਖੇਤੀ ਨਹੀਂ ਕੀਤੀ, ਅਸੀਂ ਜੱਟਾਂ ਦੇ ਪੁੱਤ ਆ, ਫਿਰ ਆਪ ਨਹੀਂ ਕੀਤੀ, ਪਰ ਇਹਨਾਂ ਨੂੰ ਇੰਟਰਸਟ ਪੈਦਾ ਕਰ ਗਿਆ।
ਹੂੰ ਹਾਂ
ਤੋ ਉਹ ਪਰਮਾਤਮਾ ਨੂੰ ਪਤਾ ਹੈ ਵੀ ਉਹਦੇ ਥਰੂ ਕਿਹਨੂੰ ਕਿਹਨੂੰ ਕੀ ਕੀ ਜੋੜਨਾ ਹੈ।
ਹੂੰ
ਇਹਨਾਂ ਨੂੰ ਸ਼ੌਂਕ ਪੈਦਾ ਹੋ ਗਿਆ ਇਹਨੂੰ ਸਾ ਮੈਨੂੰ ਮੈਨੂੰ ਨਹੀਂ ਪਤਾ ਸੀ ਵੀ ਬਾਈ ਕੋਲੇ ਆਹ ਟਰੈਕਟਰ ਹੈ, ਆਹ ਹੈ।
ਅੱਛਾ, ਇਹ ਇਹ ਪੂਰੀ ਰਿਸਰਚ ਕਰਕੇ ਆਇਆ ਸੀ।
ਹਾਂ ਹਾਂ, ਤੇ ਇਹਨੂੰ ਸਾਰਾ ਗਿਆਨ ਪਤਾ, ਪਾਪਾ ਜੀ ਉਹ ਗੱਡੀ ਹੈ, ਉਹਦੇ ਫਾਦਰ ਉਹਨੂੰ ਇੰਨਾ ਪਿਆਰ ਕਰਦੇ ਸੀ, ਪੋਸਟਰ ਲਾਉਂਦੇ, ਮਤਲਬ ਕਿ ਕਿੰਨਾ ਬੱਚੇ ਇਨਵੋਲਵ ਹੁੰਦੇ ਹੈ ਇੱਕ ਮਿਊਜ਼ਿਕ ਨਾਲ ਜੁੜੇ, ਉਹਦੀ ਸਟੋਰੀਆਂ ਤੇ ਉਹ ਯਾਰ ਸਾਡੇ ਏਰੀਏ ਨੂੰ ਬਹੁਤ ਵੱਡਾ ਮਾਣ ਦੇ ਗਿਆ, ਸਾਰੀ ਉਮਰ ਉਹ ਅਮਰ ਹੋ ਗਿਆ।
ਹੂੰ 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 ਬਿਲਕੁਲ ਬਿਲਕੁਲ। ਤਾਂ ਤੁਸੀਂ ਵੀ ਸੁਣਿਆ ਵੀ ਸਿੱਧੂ ਅਮਰ ਹੋ ਗਿਆ ਇਹਨਾਂ ਬੱਚਿਆਂ ਦੇ ਜ਼ਰੀਏ, ਉਸ ਉਹਨਾਂ ਫੈਨਸ ਦੇ ਜ਼ਰੀਏ। ਜਿਵੇਂ ਇਹ ਛੋਟਾ ਜਿਹਾ ਬੱਚਾ ਬਿਆਨ ਕਰ ਰਿਹਾ ਵੀ ਇਸੇ ਤਰ੍ਹਾਂ ਦਾ ਟਰੈਕਟਰ ਲੈਣਾ ਹੈ, ਉਹ ਜੜ੍ਹਾਂ ਦੇ ਨਾਲ ਜੋੜ ਕੇ ਗਿਆ, ਖੇਤੀ ਦੇ ਨਾਲ ਪਿਆਰ ਹਰ ਇੱਕ ਬੰਦੇ ਨੂੰ ਜਿਹੜਾ ਕਰਾ ਕੇ ਗਿਆ, ਕਿਉਂਕਿ ਆਪ ਵੀ ਖੇਤੀ ਕਰਦਾ ਸੀ ਤੇ ਆਪ ਵੀ ਸਿੰਪਲ ਸਾਦਾ ਜੀਵਨ ਜਿਹੜਾ ਜਿਉਂਦਾ ਸੀਗਾ ਸਿੱਧੂ ਮੂਸੇਵਾਲਾ। ਅੱਜ ਆਪ ਚਾਹੇ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ, ਪਰ ਇਹਨਾਂ ਫੈਨਸ ਦੇ ਜ਼ਰੀਏ ਸਿੱਧੂ ਜਿਹੜਾ ਹਰ ਇੱਕ ਦੇ ਦਿਲਾਂ ਦੇ ਵਿੱਚ ਵਸਦਾ ਤੇ ਉਸੇ ਤਰ੍ਹਾਂ ਤਰੋਤਾਜ਼ਾ ਵੀ ਰਹੇਗਾ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, ਐਫਓਪੀ ਨਿਊਜ਼, ਮਾਨਸਾ।